ਇਹ ਦੋ ਕਹਾਣੀਆਂ ਨੇ ਛੋਟੀਆਂ ਛੋਟੀਆਂ, ਸਕੂਲ ਆਫ ਐਮੀਨੈਂਸ ਭੋਆ ਪਠਾਨਕੋਟ ਦੀ ਹੈ। ਸਾਡਾ ਫਰਜ਼ ਬਣਦਾ ਜਦੋਂ SMC ਦੀ ਮੀਟਿੰਗ ਹੁੰਦੀ ਹੈ ਜਾਂ PTM ਹੁੰਦੀ ਹੈ, ਅਸੀਂ ਸਤਿਕਾਰ ਸਹਿਤ ਤੁਹਾਨੂੰ ਜੀ ਆਇਆਂ ਨੂੰ ਕਹੀਏ, ਕਹਿੰਦੇ ਵੀ ਹਾਂ ਅਤੇ ਤੁਹਾਡਾ ਨਿੱਘਾ ਸਵਾਗਤ ਹੈ ਜਿਹੜਾ ਉਹ ਵੀ ਕਰਦੇ ਹਾਂ। ਇਸੇ ਤਰ੍ਹਾਂ ਸੁਨੀਲ ਜੀ ਨੇ, ਜੋ ਕਿ SMC ਦੇ ਮੈਂਬਰ ਨੇ, ਇਹ ਯਕੀਨੀ ਬਣਾਉਂਦੇ ਨੇ ਕਿ ਸਾਰੇ ਮਾਪੇ PTM ਵਿੱਚ ਸ਼ਾਮਲ ਹੋਣ। ਇਹ SOE school of eminence Bhoa ਦੀ ਗੱਲਬਾਤ, ਉੱਥੇ ਸੁਨੀਲ ਜੀ ਨੇ, SMC ਦੇ ਮੈਂਬਰ ਨੇ, ਉਹ ਅਧਿਆਪਕ ਸਾਹਿਬਾਨ ਦਾ ਸਹਿਯੋਗ ਦਿੰਦੇ ਨੇ ਵੀ ਜਦੋਂ ਵੀ PTM ਬੁਲਾਈ ਜਾਂਦੀ ਹੈ ਜਾਂ SMC committee ਦੀ ਮੀਟਿੰਗ ਬੁਲਾਈ ਜਾਂਦੀ ਹੈ, ਉਸ ਦੇ ਵਿੱਚ ਮਾਪਿਆਂ ਦੀ ਸ਼ਮੂਲੀਅਤ ਹੈ ਜਿਹੜੀ ਵੱਧ ਤੋਂ ਵੱਧ ਹੋ ਸਕੇ ਅਤੇ PTM ਹੋਣ ਤੋਂ ਬਾਅਦ ਮਾਪਿਆਂ ਦੀ ਫੀਡਬੈਕ ਵੀ ਲਈ ਜਾਂਦੀ ਹੈ, ਉਹ ਸੁਨੀਲ ਜੀ ਦੁਆਰਾ ਲਈ ਜਾਂਦੀ ਹੈ। ਇਸੇ ਲਈ ਉਹਨਾਂ ਨੂੰ ਅਧਿਆਪਕ ਸਾਹਿਬਾਨ ਵੱਲੋਂ ਸਨਮਾਨਿਤ ਹੈ ਜਿਹੜਾ ਉਹ ਕੀਤਾ ਗਿਆ। ਅੱਗੇ GPS Kansua Kalan Pathankot ਦਾ ਸਕੂਲ ਹੈ। ਇੱਥੇ ਵੀ SMC ਨੇ PTM ਦੌਰਾਨ ਮਾਪਿਆਂ ਦੀ ਭਾਗੀਦਾਰੀ ਨੂੰ ਵਧਾਉਣ ਲਈ ਇੱਕ ਸੱਦਾ ਪੱਤਰ ਬਣਾਇਆ ਹੈ। ਫੇਸਬੁੱਕ ਅਤੇ ਪਿੰਡ ਦੇ ਸਮੂਹਾਂ 'ਤੇ ਅਪਡੇਟ ਸਾਂਝੇ ਕੀਤੇ, ਗੁਰਦੁਆਰੇ ਵਿੱਚ ਅਨਾਉਂਸਮੈਂਟ ਵੀ ਕੀਤੀ ਹੈ ਅਤੇ ਘਰ ਘਰ ਜਾ ਕੇ ਮੁਲਾਕਾਤਾਂ ਵੀ ਕੀਤੀਆਂ ਨੇ। ਪੰਚਾਇਤ ਮੈਂਬਰਾਂ ਨੇ ਵੀ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਹੈ। SMC Kansua Kalan ਨੇ ਵੀ ਇਹ ਉਪਰਾਲਾ ਕੀਤਾ ਹੈ ਵੀ SMC ਦੀ ਮੀਟਿੰਗ ਹੈ ਜਿਹੜੀ ਵਧੀਆ ਤਰੀਕੇ ਨਾਲ ਹੋ ਸਕੇ, PTM ਹੈ ਜਿਹੜੀ ਵਧੀਆ ਤਰੀਕੇ ਨਾਲ ਹੋ ਸਕੇ। ਉਹਨਾਂ ਨੇ ਸਹਿਯੋਗ ਦਿੱਤਾ ਹੈ, ਸੋਸ਼ਲ ਮੀਡੀਆ ਦੇ ਉੱਪਰ ਸੱਦੇ ਪੱਤਰ ਬਣਾ ਕੇ SMC member ਨੂੰ ਸੱਦਾ ਦਿੱਤਾ ਹੈ ਅਤੇ ਜਿਹੜੀ ਉੱਥੇ ਦੀ SMC ਦੀ ਮੀਟਿੰਗ ਹੈ ਜਾਂ PTM ਜਿਹੜੀ ਹੈਗੀ ਆ ਉਹ ਬੜੀ ਕਾਰਗਰ ਤਰੀਕੇ ਨਾਲ ਹੋਈ ਹੈ। ਇਹ ਤਸਵੀਰ 'ਚ ਕੀ ਦਿਖ ਰਿਹਾ ਜੀ? ਹਾਂਜੀ, ਉੱਚੀ ਬੋਲੋ ਜੀ ਥੋੜ੍ਹਾ ਜਿਹਾ। ਸਕੂਲ ਦੀ ਮੁਰੰਮਤ ਦਾ ਕੰਮ ਚੱਲ ਰਿਹਾ। ਬਿਲਕੁਲ ਜੀ, ਧੰਨਵਾਦ ਜੀ। ਹੋਰ ਜੀ ਕੋਈ? ਦੋ ਤਸਵੀਰਾਂ ਦਿਖ ਰਹੀਆਂ ਨੇ। ਦੋਨਾਂ ਤਸਵੀਰਾਂ ਦੇ ਵਿੱਚੋਂ ਇੱਕ ਪਾਸੇ ਸਕੂਲ ਦੀ ਮੁਰੰਮਤ ਦਾ ਕੰਮ, ਬਿਲਕੁਲ ਸਹੀ ਕਿਹਾ ਤੁਸੀਂ, ਚੱਲ ਰਿਹਾ ਜੀ। ਦੂਸਰੀ ਤਸਵੀਰ ਦੇ ਵਿੱਚ ਆਪਾਂ ਨੂੰ ਕੀ ਨਜ਼ਰ ਆ ਰਿਹਾ ਹੈ? ਪੇਂਟ ਦਾ ਕੰਮ ਚੱਲ ਰਿਹਾ ਹੈ ਨਾ। ਠੀਕ ਹੈ ਜੀ। ਇਹ ਕਿਹੜੀ ਜ਼ਿੰਮੇਵਾਰੀ ਹੋ ਸਕਦੀ ਹੈ ਆਪਣੀ? ਸਕੂਲ ਦੀ ਸਫਾਈ ਦੀ ਆਪਾਂ ਪਹਿਲਾਂ ਗੱਲ ਕਰ ਲਈ।
ਬੱਚਿਆਂ ਨੂੰ ਬੈਠਣ ਦੇ ਲਈ ਵਧੀਆ ਪ੍ਰਬੰਧ।
ਹਾਂ, ਵਧੀਆ ਬਿਲਡਿੰਗ ਦਾ ਪ੍ਰਬੰਧ ਹੈ ਨਾ ਜੀ। ਠੀਕ ਹੈ ਜੀ।
ਚੌਥੀ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਸਕੂਲ ਦੇ ਬੁਨਿਆਦੀ ਢਾਂਚੇ ਦਾ ਵਿਕਾਸ ਕਰਨ ਦੇ ਵਿੱਚ ਮਦਦ ਕਰਨਾ, ਇਹ ਵੀ ਆਪਣਾ ਫਰਜ਼ ਬਣਦਾ ਹੈ। ਸਕੂਲ ਦੀਆਂ ਸਹੂਲਤਾਂ ਤੇ ਨਿਰਮਾਣ ਕੰਮਾਂ ਦੀ ਜਾਂਚ ਤੇ ਨਿਗਰਾਨੀ ਕਰੋ। ਜਿਵੇਂ ਕਿਸੇ ਸਕੂਲ ਦੀ ਛੱਤ ਚੋ ਰਹੀ ਹੈ, ਵੈਸੇ ਤਾਂ ਵਿਭਾਗ ਹੈ ਜਿਹੜਾ ਵਧੀਆ ਤਰੀਕੇ ਨਾਲ ਗ੍ਰਾਂਟਾਂ ਜਾਰੀ ਕਰ ਦਿੰਦਾ ਹੈ, ਸਮੇਂ-ਸਮੇਂ ਰਿਪੇਅਰ ਹੁੰਦੀ ਰਹਿੰਦੀ ਹੈ, ਪਰ ਫਿਰ ਵੀ ਜੇ ਕਿਤੇ ਦੇਰੀ ਹੋ ਰਹੀ ਹੈ ਤਾਂ ਆਪਾਂ ਉਸ ਲਈ ਸਹਿਯੋਗ ਹੈ ਜਿਹੜਾ ਕਰ ਸਕਦੇ ਹਾਂ ਪਿੰਡ ਪੱਧਰ 'ਤੇ ਰਲ ਕੇ। ਤੁਸੀਂ ਆਮ ਮਾਪੇ ਨੇ ਜਿਹੜੇ SMC ਦੇ ਮੈਂਬਰ ਨਹੀਂ ਹੈਗੇ, ਉਹਨਾਂ ਨਾਲ ਗੱਲਬਾਤ ਕਰੋ ਅਤੇ ਜੋ ਲੋੜ ਹੈਗੀ ਹੈ ਉਹਦੇ ਪ੍ਰਤੀ ਉਹਨਾਂ ਨੂੰ ਜਾਣੂ ਕਰਾਓ। ਹੋ ਸਕਦਾ ਹੈ ਆਪਣਾ ਮਸਲਾ ਛੇਤੀ ਹੱਲ ਹੋ ਜਾਵੇ ਅਤੇ ਆਪਣੇ ਬੱਚੇ ਨੇ ਜਿਹੜੇ ਵਧੀਆ ਤਰੀਕੇ ਦੇ ਨਾਲ ਬੈਠ ਕੇ ਉਸ ਕਮਰੇ ਦੇ ਵਿੱਚ, ਉਸ ਕਲਾਸਰੂਮ ਦੇ ਵਿੱਚ ਪੜ੍ਹ ਸਕਣ। ਸਕੂਲ ਦੇ ਦੌਰੇ ਦੌਰਾਨ classroom, toilet, boundary wall, water filter ਅਤੇ ਬਿਜਲੀ ਦੀ ਜਾਂਚ ਕਰੋ। ਇਹ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਅਧਿਆਪਕ ਸਾਹਿਬਾਨ ਕਹਿਣਗੇ ਅਸੀਂ ਤਾਂ ਹੀ ਇਹ ਕੰਮ ਕਰਾਉਣਾ ਹੈ। ਆਪਾਂ ਖੁਦ ਵੀ ਜ਼ਿੰਮੇਵਾਰ ਹਾਂ, ਆਪਣਾ ਵੀ ਫਰਜ਼ ਬਣਦਾ ਹੈ, ਆਪਣੇ ਬੱਚੇ ਇੱਥੇ ਪੜ੍ਹਦੇ ਨੇ, ਆਪਾਂ ਵੀ ਅਧਿਆਪਕ ਸਾਹਿਬਾਨ ਨਾਲ ਗੱਲ ਕਰ ਲਈਏ ਵੀ ਕੀ ਤੁਹਾਡੇ ਕੋਲ ਕੋਈ ਤੁਹਾਨੂੰ ਬਿਜਲੀ ਪੱਖੋਂ ਕੋਈ ਸਮੱਸਿਆ ਤਾਂ ਨਹੀਂ ਆ ਰਹੀ, ਪ੍ਰੋਪਰ ਬਿਜਲੀ ਆ ਰਹੀ ਹੈ, ਜਾਂ ਟਾਇਲਟ ਨੇ ਜਿਹੜੇ ਉਹ ਤੁਹਾਡੇ ਸਾਫ਼ ਨੇ ਜਾਂ ਸਾਫ਼ ਸੁਥਰੇ ਹੋਣ ਵਾਲੇ ਨੇ। ਆਪਾਂ ਵੀ ਉਹ ਸਹਿਯੋਗ ਦੇ ਕੇ ਜੇ ਕਿਤੇ ਸਫਾਈ ਦੀ ਲੋੜ ਹੈ ਤਾਂ ਉਹ ਕਰਵਾ ਸਕਦੇ ਹਾਂ। ਜੇ ਮੁਰੰਮਤ ਜਾਂ ਫੰਡ ਦੀ ਲੋੜ ਹੋਵੇ ਤਾਂ ਪੰਚਾਇਤ, NRI ਜਾਂ ਸਥਾਨਕ ਦਫ਼ਤਰਾਂ ਤੋਂ ਸਹਿਯੋਗ ਹੈ ਜਿਹੜਾ ਉਹ ਵੀ ਆਪਾਂ ਲੈ ਕੇ ਸਕੂਲ ਦੀ ਮਦਦ ਕਰ ਸਕਦੇ ਹਾਂ।